ਛੱਡ ਕੇ ਆਉਣਾ। ਹੁਣੇ ਜਾਓ, ਇਹਨੂੰ ਘਰ ਛੱਡ ਕੇ ਆਓ।
ਨਹੀਂ, ਮੈਂ ਪੁੱਤਰ ਜੀ, ਆ ਬੱਚੇ ਮੈਂ ਆ ਗੱਡੀ ਦੇ।
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਆ ਲੈ ਫੜ, ਰੁਪਈਆ 500 ਮੇਰੇ ਕੋਲ ਹੈ ਤੇ ਘਰ ਨੂੰ ਜਾ।
ਪੁੱਤਰ, ਉਹ ਮੇਰੇ ਸਾਹਿਬ, ਮੈਂ ਨਹੀਂ ਤੁਹਾਡੇ ਹਰ ਵੇਲੇ ਤੁਹਾਡੀ ਰਾਹ ਤੱਕਦਾ।
ਬਿਠਾ ਇਹਨੂੰ ਗੱਡੀ ਯਾਰ, ਛੱਡ ਕੇ ਆ। ਚੱਲ ਬਾਪੂ ਬਹਿ।
ਨਹੀਂ।
ਚੱਲ, ਚੱਲ ਤੈਨੂੰ ਕੱਲ੍ਹ ਤੋਂ ਉੱਥੇ ਖੜ੍ਹਨ ਨਹੀਂ ਦੇਣਾ ਇਹਨੂੰ ਬਾਪੂ।
ਨਹੀਂ, ਨਹੀਂ ਆਊਂਗਾ, ਮੈਂ ਨਹੀਂ ਆਊਂਗਾ।
ਨਾ, ਨਾ। ਚੱਲ ਛਡਾ, ਬਿਠਾ। ਹੈਲੋ, ਉਹ ਆਟੋ ਲਿਆਓ।
ਅੱਜ ਤੋਂ ਕਹਿਤਾ ਨਾ।
ਇਹਦੇ ਘਰ ਛੱਡ ਕੇ ਆਉਣਾ।
ਮੈਂ ਤੇਰੀ ਫੋਟੋ ਖਿੱਚ ਲਈ ਨੰਬਰ।
ਫੋਟੋ ਖਿੱਚ ਕੇ ਲਿਆਉਣੀ। ਇਹਦਾ ਮੋਬਾਈਲ ਨੰਬਰ ਨੋਟ ਕਰ, ਗੱਡੀ ਨੰਬਰ ਨੋਟ ਕਰ। ਜਿੱਥੇ ਬਾਪੂ ਦਾ ਘਰ ਆ।
ਆਹ ਦੇਖੋ, ਸਾਹਿਬ ਨੂੰ ਪੁੱਛ ਲਓ। ਆ ਗਲੀ ਮੈਂ ਮੰਗਦੇ। ਕਦੀ ਪੁੱਛਿਆ ਮੈਂ ਮੰਗਿਆ ਕਿਸੇ ਦਾ?
ਤੈਨੂੰ ਕੋਈ ਪ੍ਰੋਬਲਮ ਹੈ, ਤੂੰ ਤਾਂ ਵੀ ਇਹਨੂੰ ਫੋਨ ਕਰਨਾ।
ਜੇ ਤੈਨੂੰ ਕੋਈ ਮੁਸ਼ਕਲ ਆਵੇ, ਮੈਨੂੰ ਫੋਨ ਕਰ।
ਹਾਂ।
ਬਜ਼ੁਰਗੋ, ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ, ਮੈਂ ਨਹੀਂ ਆਊਂਗਾ। ਮੈਂ ਕਹਿਤਾ ਇਹਨਾਂ ਸਾਹਿਬ ਨੂੰ।
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਆ। ਪਾਠ ਕਰਿਆ ਕਰਨਾ ਗੁਰੂ
ਮੈਂ ਪੁੱਤਰ ਜੀ, ਮੈਂ ਸਭ ਕੁਝ ਤੁਹਾਡਾ ਛੱਡ ਦਿੱਤਾ।
ਅੱਜ ਤੋਂ ਬਾਅਦ
ਉਹ ਮੈਂ ਤੇ 26 ਜਨਵਰੀ ਹਰ ਸਾਲ ਆਉਂਦਾ ਤੁਹਾਡੇ ਪੈਰਾਂ ਦੇ ਚੱਕਰ।
ਚੱਲ ਬਾਪੂ, ਮੇਰੀ ਸੁਣ ਗੱਲ, ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਨਹੀਂ,
ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਨਹੀਂ, ਜੇ ਕਹਿੰਦੇ ਮੰਗਦਾ ਤੇ ਮੈਂ 100 ਦਿੱਤੀ ਮੰਗ।
ਹੱਥ ਨਹੀਂ।
ਚੱਲ ਬਾਪੂ ਤੂੰ।
ਵੱਡੇ ਨੇ ਤੁਸੀਂ, ਇਹ ਗੱਲ ਨਹੀਂ ਕਰਨੀ।
ਭਾਜੀ, ਕੀ ਗੱਲ ਹੋਈ? ਇਹ ਬਜ਼ੁਰਗ ਜਿਹੜੇ ਸੜਕ ਤੇ ਘੁੰਮ ਰਹੇ ਸਨ?
ਇਹ ਬਜ਼ੁਰਗ ਜੀ ਸੜਕ 'ਤੇ ਨਾ ਇੱਥੇ ਚੌਂਕ ਦੇ ਵਿੱਚ ਹੱਥ ਜੋੜ ਕੇ ਖਲੋ ਜਾਂਦੇ ਆ। ਜੀ। ਤੇ ਲੋਕਾਂ ਕੋਲ ਨਾ ਮਤਲਬ ਹੱਥ ਕਰ ਦਿੰਦੇ ਜੋੜ ਕੇ, ਤੇ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ। ਮਤਲਬ ਇਹਦੇ ਨਾਲ ਨਾ ਸਰਦਾਰ ਬੰਦਾ, ਬਜ਼ੁਰਗ ਆਦਮੀ, ਦਾੜ੍ਹੀ ਰੱਖ ਕੇ, ਕੇਸ ਆ, ਤੇ ਚੰਗਾ ਨਹੀਂ ਲੱਗਦਾ।
ਤੁਸੀਂ ਵੀ ਪੈਸੇ ਦਿੱਤੇ ਇਹਨਾਂ ਨੂੰ, ਘਰ ਭੇਜਿਆ ਦੁਬਾਰਾ?
ਮੈਂ ਇਹਨਾਂ ਨੂੰ ਕਿਹਾ ਜੀ, ਤੁਸੀਂ ਜੇ ਮੇਰੇ ਕੋਲ 500 ਲੈ ਲਓ ਤੇ ਤੁਸੀਂ ਘਰ 'ਚ ਬੈਠੋ ਰਾਤ, ਜੇ ਤੁਹਾਨੂੰ ਪ੍ਰੋਬਲਮ ਆਵੇ ਸਾਨੂੰ ਦੱਸੋ।